Navjot Singh Sidhu ਵੱਲੋਂ ਅੱਜ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਈ ਸਵਾਲ ਕੀਤੇ ਗਏ ਨੇ। ਕਹਿੰਦੇ ਮੈਂ ਕਈ ਸਵਾਲ ਕੀਤੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਪਰ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਏਕ ਥੀ ਕਾਂਗਰਸ, ਤੰਜ ਕੱਸਿਆ ਸੀ, ਜਿਹਦੇ ਚੱਲਦੇ Navjot Singh Sidhu ਵੱਲੋਂ ਹੁਣ ਜਵਾਬੀ ਜਵਾਬ ਦਿੱਤਾ ਗਿਆ ਜੀ।
ਕਾਂਗਰਸ ਸੀ, ਹੈ ਤੇ ਰਹੂਗੀ, ਰੋਕ ਸਕੇ ਤਾਂ ਰੋਕ।
ਇਸ ਤੋਂ ਪਹਿਲਾਂ ਜਵਾਬ ਤਾਂ ਕੌਮੀ ਆਗੂ ਨੇ ਦੇ ਦਿੱਤਾ ਕਿ ਏਕ ਥਾ ਜੋਕਰ, ਮੁੱਖ ਮੰਤਰੀ ਸਾਹਿਬ ਦੀ ਤੁਲਨਾ ਇੱਕ ਜੋਕਰ ਦੇ ਬਰਾਬਰ ਕਰ ਦਿੱਤੀ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ Majithia ਵੱਲੋਂ ਜਿੱਥੇ ਟਵਿੱਟਰ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ Arvind Kejriwal ਦੀ ਈਡੀ ਦੀ ਰੇਡ ਨੂੰ ਲੈ ਕੇ।
ਉਹਨਾਂ ਨੇ Arvind Kejriwal ਨੂੰ ਸਵਾਲ ਕੀਤਾ ਹੈ ਕਿ ਸ਼੍ਰੀਮਾਨ ਜੀ, ਤੀਜਾ ਸੰਮਨ ਆ ਗਿਆ, ਹੁਣ ਤੁਹਾਨੂੰ ਅੱਜ ਵਾਸਤੇ ਸੱਦਿਆ ਸੀ ਤੇ ਤੁਸੀਂ ਅੱਜ ਵੀ ਲੁੱਕ ਗਏ, ਡਰ ਗਏ, ਭੱਜ ਗਏ। ਉਹ ਕਹਿੰਦੇ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਕਿ ਮੇਰੇ ਹੀ ਮਾਮਲੇ ਵਿੱਚ ਪੰਜਵੀਂ ਸਿੱਟ ਬਣ ਗਈ। ਹੁਣ
ਛੱਬੀ ਜਨਵਰੀ ਨੂੰ ਜਿਹੜੇ ਜਿਹੜੇ ਮੰਤਰੀ ਜਿੱਥੇ ਝੰਡਾ ਲਹਿਰਾਉਣਗੇ, ਕਿਹੜੇ ਕਿਹੜੇ, ਉਹ ਉਹਨਾਂ ਦੀ ਲਿਸਟ ਇੱਕ ਜਾਰੀ ਹੋ ਚੁੱਕੀ ਹੈ ਜੀ।
ਲੰਘੇ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਟਿਆਲੇ ਆਏ ਸੀ, ਰਾਜ ਪੱਧਰੀ ਸਮਾਗਮ, ਤੇ ਰਾਜ ਪੱਧਰੀ ਸਮਾਗਮ ਫੇਰ ਇਸ ਵਾਰ ਸਾਡੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਛੱਬੀ ਜਨਵਰੀ ਵਾਲੇ ਦਿਨ ਰਾਸ਼ਟਰੀ ਝੰਡਾ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਫਹਿਰਾਉਣਗੇ।
ਬੀਜੇਪੀ ਪੰਜਾਬ ਦੇ ਵਿੱਚ ਕਾਫੀ ਸਰਗਰਮ ਲੱਗ ਰਹੀ ਹੈ। ਅੱਜ ਸੁਨੀਲ ਕੁਮਾਰ ਜਾਖੜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਵਾਲ ਖੜੇ ਕੀਤੇ ਨੇ। ਕਹਿੰਦੇ ਉਹ ਮੈਡੀਟੇਸ਼ਨ ਵਾਸਤੇ ਆਂਧਰਾ ਪ੍ਰਦੇਸ਼ ਗਏ ਨੇ, ਕੀ ਗੱਲ ਹੁਸ਼ਿਆਰਪੁਰ ਦਾ ਮੈਡੀਟੇਸ਼ਨ ਕਹਿੰਦੇ ਸੀਐਮ ਵਾਸਤੇ ਨਹੀਂ ਬਣਿਆ ਜੀ? ਟਰੱਕ ਆਪਰੇਟਰਾਂ ਨੂੰ ਲੈ ਕੇ ਲਗਾਤਾਰ ਹੜਤਾਲ ਕੀਤੀ ਜਾ ਰਹੀ ਤੇ ਅੱਜ ਵੀ ਜਲੰਧਰ ਵਿੱਚ ਹੜਤਾਲ ਕੀਤੀ ਜਾ ਰਹੀ ਸੀ, ਜਿੱਥੇ ਮਾਹੌਲ ਤਣਾਅਪੂਰਨ ਬਣ ਗਿਆ। ਢਿੱਲੋਂ ਸਾਹਿਬ,
ਇਹਨਾਂ ਵੱਲੋਂ ਰਾਮਾ ਮੰਡੀ ਚੌਕ ਦੇ ਵਿੱਚ ਇੱਕ ਧਰਨਾ ਦਿੱਤਾ ਜਾ ਰਿਹਾ ਸੀ, ਜਿੱਥੇ ਪੁਲਿਸ ਕਰਮਚਾਰੀਆਂ ਨੇ ਆ ਕੇ ਇਹਨਾਂ ਨੂੰ ਰੋਕਣ ਦਾ ਯਤਨ ਕੀਤਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਕਿਸੇ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਹੋਣ ਨਹੀਂ ਦਿੱਤੇ ਜਾਣਗੇ।
ਅੰਮ੍ਰਿਤਪਾਲ ਦੇ ਸਾਥੀ ਨੂੰ ਛੇ ਦਿਨ ਦੀ ਪੈਰੋਲ ਮਿਲ ਗਈ, ਇੱਕ ਵੱਡੀ ਰਾਹਤ ਦਿਖਾਈ ਦੇ ਰਹੀ ਹੈ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਛੱਬੀ ਜਨਵਰੀ ਨੂੰ ਜਿਹੜੇ ਜਿਹੜੇ ਮੰਤਰੀ ਜਿੱਥੇ ਦੇ ਝੰਡਾ ਲਹਿਰਾਉਣਗੇ, ਕਿਹੜੇ ਕਿਹੜੇ, ਉਹ ਉਹਨਾਂ ਦੀ ਲਿਸਟ ਇੱਕ ਜਾਰੀ ਹੋ ਚੁੱਕੀ ਹੈ ਜੀ।
ਭਾਰਤ ਦਾ ਗਣਤੰਤਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਉਦੋਂ ਤੋਂ ਲੈ ਕੇ ਅਸੀਂ ਦੋ ਸਮਾਗਮ ਸਾਡੇ ਵਾਸਤੇ ਬਹੁਤ ਮਹੱਤਵਪੂਰਨ ਹੁੰਦੇ ਨੇ, ਇੱਕ ਆਜ਼ਾਦੀ ਦਿਵਸ ਪੰਦਰਾਂ ਅਗਸਤ, ਦੂਸਰਾ ਛੱਬੀ ਜਨਵਰੀ। ਪਟਿਆਲਾ ਨੂੰ ਕਾਫੀ ਮਹੱਤਤਾ ਦਿੱਤੀ ਜਾ ਰਹੀ ਹੈ। ਲੰਘੇ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਟਿਆਲੇ ਆਏ ਸੀ, ਰਾਜ ਪੱਧਰੀ ਸਮਾਗਮ, ਤੇ ਰਾਜ ਪੱਧਰੀ ਸਮਾਗਮ ਫੇਰ ਇਸ ਵਾਰ ਸਾਡੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਛੱਬੀ ਜਨਵਰੀ ਵਾਲੇ ਦਿਨ ਰਾਸ਼ਟਰੀ ਝੰਡਾ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਫਹਿਰਾਉਣਗੇ ਤੇ ਟੁਕੜੀਆਂ ਤੋਂ ਸਲਾਮੀ ਲੈਣਗੇ। ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸਮਾਗਮ ਲੁਧਿਆਣੇ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਹੋਵੇਗਾ। ਕੁਲਤਾਰ ਸਿੰਘ ਸਿੱਧਵਾਂ, ਇਹ ਚਾਰ ਅਸਾਮੀਆਂ ਨੇ ਜਿਹੜੀਆਂ ਰਾਜਪਾਲ, ਮੁੱਖ ਮੰਤਰੀ, ਸਪੀਕਰ ਤੇ ਉਪ ਸਪੀਕਰ। ਕੁਲਤਾਰ ਸਿੰਘ ਸਿੱਧਵਾਂ ਸਾਹਿਬ ਬਠਿੰਡਾ ਵਿਖੇ ਸਟੇਡੀਅਮ ਦੇ ਵਿੱਚ ਝੰਡੇ ਤੋਂ ਸਲਾਮੀ, ਝੰਡੇ ਨੂੰ ਫਹਿਰਾਉਣਗੇ ਤੇ ਸਲਾਮੀ ਲੈਣਗੇ। ਡਿਪਟੀ ਸਪੀਕਰ ਵਿਧਾਨ ਸਭਾ ਜੈ ਕਿਸ਼ਨ ਰੋੜੀ ਗੁਰਦਾਸਪੁਰ ਦੇ ਵਿੱਚ। ਮੰਤਰੀਆਂ ਦੇ ਵਿੱਚੋਂ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਜਲੰਧਰ ਦੇ ਵਿੱਚ, ਅਮਨ ਅਰੋੜਾ ਨਵਿਆਂ ਤੇ ਨਵਿਆਉਣਯੋਗ ਊਰਜਾ, ਲਿਖਣ ਤੇ ਛਪਾਈ ਸਮੱਗਰੀ ਪੰਜਾਬ ਅੰਮ੍ਰਿਤਸਰ ਦੇ ਵਿੱਚ, ਡਾਕਟਰ ਬਲਜੀਤ ਕੌਰ ਸਮਾਜਿਕ ਸੁਰੱਖਿਆ ਇਸਤਰੀ ਵਿਕਾਲ ਵਿਕਾਸ ਮੰਤਰੀ ਪੰਜਾਬ ਫਾਜ਼ਿਲਕਾ ਵਿੱਚ, ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਫਿਰੋਜ਼ਪੁਰ, ਕੁਲਦੀਪ ਸਿੰਘ ਧਾਲੀਵਾਲ ਪ੍ਰਵਾਸੀ ਭਾਰਤੀਆਂ ਦੇ ਮਾਮਲਿਆਂ ਨਾਲ ਸੰਬੰਧਿਤ ਮੰਤਰੀ ਮਲੇਰਕੋਟਲਾ ਦੇ ਵਿੱਚ ਰਾਸ਼ਟਰੀ ਝੰਡਾ ਲਹਿਰਾਉਣਗੇ। ਸਿਹਤ ਤੇ ਪਰਿਵਾਰ ਭਲਾਈ ਮੰਤਰੀ ਬਲ ਡਾਕਟਰ ਬਲਬੀਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਵਿੱਚ, ਬ੍ਰਹਮ ਸ਼ੰਕਰ ਜਿੰਪਾ ਮਾਲ ਜਲ ਸਪਲਾਈ ਤੇ ਸੈਨੀਟੇਸ਼ਨ ਮੰਤਰੀ ਮਾਨਸਾ, ਲਾਲ ਚੰਦ ਕਟਾਰੂ ਚੱਕ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਫਰੀਦਕੋਟ, ਸਾਡੇ ਟਰਾਂਸਪੋਰਟ ਤੇ ਪੇਂਡੂ ਵਿਕਾਸ ਮੰਤਰੀ ਲਾਲਜੀਤ ਭੁੱਲਰ ਸੰਗਰੂਰ ਵਿੱਚ, ਹਰਜੋਤ ਬੈਂਸ ਸਕੂਲ ਸਿੱਖਿਆ, ਉਚੇਰੀ ਸਿੱਖਿਆ ਤੇ ਤਕਨੀਕੀ ਸਿੱਖਿਆ ਮੰਤਰੀ ਐਸਏਐਸ ਨਗਰ ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਹਰਭਜਨ ਸਿੰਘ ਬਿਜਲੀ ਮੰਤਰੀ ਰੋਪੜ ਦੇ ਵਿੱਚ, ਚੇਤਨ ਸਿੰਘ ਜੌੜਾ ਮਾਜਰਾ ਰੱਖਿਆ ਸੇਵਾਵਾਂ ਭਲਾਈ ਸੁਤੰਤਰਤਾ ਸੈਨਾਨੀ ਲੋਕ ਸੰਪਰਕ ਮੰਤਰੀ ਪੰਜਾਬ, ਸ਼ਹੀਦ ਭਗਤ ਸਿੰਘ ਨਗਰ ਜੀ ਨਵਾਂ ਸ਼ਹਿਰ ਕਹਿੰਦੇ ਆਪਾਂ। ਅਨਮੋਲ ਗਗਨ ਮਾਨ ਕਿਰਤ ਸੈਰ ਸਪਾਟਾ ਸੱਭਿਆਚਾਰ ਮੰਤਰੀ ਤਰਨਤਾਰਨ, ਬਲਕਾਰ ਸਿੰਘ ਸਥਾਨਕ ਤੇ ਸੰਸਦੀ ਰਾਜ ਮੰਤਰੀ ਮੋਗਾ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਹ ਪਠਾਨਕੋਟ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਇਸ ਤਰੀਕੇ ਦੇ ਨਾਲ ਛੱਬੀ ਜਨਵਰੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਐਲਾਨੇ ਗਏ ਨੇ। ਇਸੇ ਤਰਤੀਬ ਦੇ ਵਿੱਚ ਇਹ ਲੋਕ ਉੱਥੇ ਉੱਥੇ ਜਾ ਕੇ ਰਾਸ਼ਟਰੀ ਝੰਡੇ ਨੂੰ ਲਹਿਰਾਉਣ ਦੀ ਰਸਮ ਗਣਤੰਤਰ ਦਿਵਸ ਮੌਕੇ ਅਦਾ ਕਰਨਗੇ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ Majithia ਵੱਲੋਂ, ਜਿੱਥੇ ਟਵਿੱਟਰ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ Arvind Kejriwal ਦੀ ਈਡੀ ਦੀ ਰੇਡ ਨੂੰ ਲੈ ਕੇ ਜੀ।
ਦੇਖੋ, ਬਿਕਰਮ ਸਿੰਘ Majithia ਬੜੇ ਸੀਨੀਅਰ ਆਗੂ ਨੇ, ਅਕਾਲੀ ਦਲ ਦੇ ਵਿੱਚ ਬੇਬਾਕ ਆਗੂ ਵੀ ਗਿਣੇ ਜਾਂਦੇ ਨੇ। ਉਹਨਾਂ ਨੇ Arvind Kejriwal ਨੂੰ ਸਵਾਲ ਕੀਤਾ ਹੈ ਕਿ ਸ਼੍ਰੀਮਾਨ ਜੀ, ਤੀਜਾ ਸੰਮਨ ਆ ਗਿਆ, ਹੁਣ ਤੁਹਾਨੂੰ ਅੱਜ ਵਾਸਤੇ ਸੱਦਿਆ ਸੀ ਤੇ ਤੁਸੀਂ ਅੱਜ ਵੀ ਲੁੱਕ ਗਏ, ਡਰ ਗਏ, ਭੱਜ ਗਏ। ਜੇ ਦੂਜਾ ਕੋਈ ਰੁਕ ਜਾਵੇ, ਤੁਸੀਂ ਕਹਿੰਦੇ ਹੋ ਡਰ ਗਏ, ਤਾਂ ਤੇ ਤੁਹਾਡੇ ਬਾਰੇ ਕੀ ਕਿਹਾ ਜਾਵੇ ਹੁਣ? ਉਹ ਕਹਿੰਦੇ ਪੰਜਾਬ 'ਚ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸੰਮਨ ਆਉਣ ਤਾਂ ਤੁਸੀਂ ਕਹਿੰਦੇ ਹੋ ਕਿ ਡਰ ਗਏ, ਜੇ ਉਹ ਨਾ ਆਉਣ, ਕਹਿੰਦੇ ਆਪ ਜੀ ਨੇ ਤਾਂ ਮੇਰੇ ਕੋਲੋਂ ਮਾਫੀ ਵੀ ਮੰਗੀ ਹੈ, ਮੈਂ ਕਦਰ ਕਰਦਾ ਕਿ ਸੱਚਾਈ ਦਾ ਸਾਥ ਦਿੱਤਾ। ਉਹ ਕਹਿੰਦੇ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਕਿ ਮੇਰੇ ਹੀ ਮਾਮਲੇ ਵਿੱਚ ਪੰਜਵੀਂ ਸਿੱਟ ਬਣ ਗਈ ਹੁਣ, ਜਿਹਦੇ ਵਿੱਚ ਪਟਿਆਲੇ ਦੇ ਡੀਆਈਜੀ ਹਰਚਰਨ ਭੁੱਲਰ, ਇਸੇ ਤਰ੍ਹਾਂ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਤੇ ਐਸਪੀ ਧੂਰੀ ਜੋਗੇਸ਼ ਸ਼ਰਮਾ, ਇਹਨਾਂ ਨੂੰ ਲਿਆ ਗਿਆ। ਇਸ ਤੋਂ ਪਹਿਲਾਂ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਿੱਚ ਇਹ ਕੁਝ ਸਿੱਟ ਇੱਥੇ ਬਣੀ ਸੀ। ਉਹ ਕਹਿੰਦੇ ਕਿ ਭਗਵੰਤ ਮਾਨ ਨੂੰ ਵੀ ਉਹਨਾਂ ਨੇ ਐਕਸ ਤੇ ਲਿਖਿਆ ਕਹਿੰਦੇ ਕਿ ਜੇ ਨਹੀਂ ਚੱਲਦੀ ਉਹ ਪ੍ਰਵਾਨ ਕਰ ਲੈਣ। ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਸਿੱਟ ਦੇ ਚੇਅਰਮੈਨ ਤੁਸੀਂ ਬਣ ਜਾਓ। ਇਹ ਚੌਥੀ ਸਿੱਟ ਬਣਾਉਣ ਦਾ ਫਾਇਦਾ ਕੀ? ਤੁਸੀਂ ਸਿਆਸਤ ਕਰ ਰਹੇ ਹੋ। ਤੁਹਾਡੇ ਬੁਲਾਰੇ ਮੇਰੇ ਬਾਰੇ ਰੌਲਾ ਪਾਉਂਦੇ ਸੀ ਕਿ ਡਰ ਗਏ, ਪਰ ਅਸੀਂ ਨਾ ਤਾਂ ਵਿਪਾਸਨਾ ਤੁਹਾਡੇ ਵਾਂਗੂ ਜਾਂਦੇ ਆ, ਨਾ ਕਿਤੇ ਲੁਕੀਏ। ਤੁਸੀਂ ਤੀਹ ਤਰੀਕ ਨੂੰ ਵੀ ਬੁਲਾਇਆ, ਭਾਵੇਂ ਤੁਹਾਡਾ ਸਿੱਟ ਦਾ ਮੁਖੀ ਸੇਵਾ ਮੁਕਤ ਹੋ ਚੱਲਿਆ ਸੀ, ਅਸੀਂ ਫੇਰ ਵੀ ਆਏ। ਠੋਕ ਕੇ ਲੜਾਈ ਲੜ ਰਹੇ ਹਾਂ ਤੇ ਲੜਦੇ ਰਹਾਂਗੇ। ਅਖੀਰ ਦੇ ਵਿੱਚ ਸੱਚਾਈ ਦੀ ਜਿੱਤ ਹੋਇਆ ਕਰਦੀ ਹੈ। ਸੋ Kejriwal ਜੀ, ਜੇ ਈਡੀ ਤੋਂ ਡਰ ਲੱਗਦਾ ਹੈ ਤਾਂ ਦਾਸ ਤੁਹਾਨੂੰ ਛੱਡ ਕੇ ਆਉਂਦਾ, ਘਬਰਾਇਓ ਨਾ ਈਡੀ ਦੇ ਕੋਲੇ। ਸੋ ਜਦੋਂ ਇਹ ਸੱਤਾ ਵਿੱਚ ਨਹੀਂ ਸਨ, ਗੱਲਾਂ ਹੋਰ ਕਰਦੇ ਸਨ, ਜਦੋਂ ਸੱਤਾ ਚ ਆ ਗਏ ਤਾਂ ਰੰਗ ਢੰਗ ਹੀ ਬਦਲ ਗਿਆ। ਹੁਣ ਦੇਖੋ ਅੱਗੇ ਇਹਨਾਂ ਮਾਮਲਿਆਂ ਦੇ ਵਿੱਚ ਕੀ ਹੁੰਦਾ ਜਾਪਦਾ।
ਜੀ। ਸੋ ਨਾਲ ਹੀ ਬੀਜੇਪੀ ਪੰਜਾਬ ਦੇ ਵਿੱਚ ਕਾਫੀ ਸਰਗਰਮ ਲੱਗ ਰਹੀ ਹੈ। ਅੱਜ ਸੁਨੀਲ ਕੁਮਾਰ ਜਾਖੜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਵਾਲ ਖੜੇ ਕੀਤੇ ਨੇ। ਕਹਿੰਦੇ ਉਹ ਮੈਡੀਟੇਸ਼ਨ ਵਾਸਤੇ ਆਂਧਰਾ ਪ੍ਰਦੇਸ਼ ਗਏ ਨੇ, ਕੀ ਗੱਲ ਹੁਸ਼ਿਆਰਪੁਰ ਦਾ ਮੈਡੀਟੇਸ਼ਨ ਕਹਿੰਦੇ ਸੀਐਮ ਵਾਸਤੇ ਨਹੀਂ ਬਣਿਆ ਜੀ?
ਦੇਖੋ, ਅੱਜ ਇਹਨਾਂ ਦੀ ਮੀਟਿੰਗ ਸੀ ਕਿਉਂਕਿ ਵਿਜੇ ਰੂਪਾਨੀ ਪੰਜਾਬ ਦੇ ਇੰਚਾਰਜ ਤੇ ਸੁਨੀਲ ਕੁਮਾਰ ਜਾਖੜ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ। ਉਹ ਕਹਿੰਦੇ ਭਗਵੰਤ ਮਾਨ ਜੀ, ਤੁਸੀਂ ਧਿਆਨ ਸਿਮਰਨ ਕਰਨ ਵਾਸਤੇ ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ ਵਿਪਾਸਨਾ ਕੇਂਦਰ ਵਿੱਚ ਚੱਲੇ ਹੋ ਤੇ ਤੁਹਾਡਾ ਸਿਆਸੀ ਗੁਰੂ ਉਹ ਆਨੰਦਗੜ੍ਹ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵਿਪਾਸਨਾ ਕੇਂਦਰ ਆਉਂਦਾ ਹੈ। ਇਹ ਕੋਈ ਡਰਾਮੇਬਾਜ਼ੀ ਹੈ? Kejriwal ਪੰਜਾਬ ਚ ਆਉਂਦਾ ਤੇ ਤੁਸੀਂ ਜਾਂਦੇ ਹੋ ਵਿਸ਼ਾਖਾਪਟਨਮ, ਕਿਉਂਕਿ ਪਹਿਲਾਂ Kejriwal ਨੇ ਵਿਸ਼ਾਖਾਪਟਨਮ ਚੁਣਿਆ ਸੀ। ਸੱਤ ਤੇ ਅੱਠ ਜਨਵਰੀ ਤੁਸੀਂ ਦਿੱਲੀ ਗੁਜਰਾਤ ਜਾਣਾ ਹੈ, ਫਿਰ ਤੁਸੀਂ ਮੁੜ ਕੇ ਆਉਣਾ। ਉਹ ਕਹਿੰਦੇ ਕਿ ਜਿਹੜਾ ਐਕਸ ਹੈਂਡਲ ਹੈ ਉਹਦੇ ਤੇ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਵਿੱਚ ਜੇ ਤੁਹਾਡਾ ਗੁਰੂ ਆ ਸਕਦਾ ਤੇ ਤੁਸੀਂ ਨਾਲ ਹੀ ਬਹਿ ਜਾਂਦੇ, ਉਹਦੇ ਤੋਂ ਤੁਹਾਨੂੰ ਡਰ ਕਿਉਂ ਲੱਗਦਾ ਹੈ? ਤੇ ਜਿਹੜਾ ਜਹਾਜ਼ਾਂ ਦੇ ਰਾਹੀਂ ਫਜ਼ੂਲ ਖਰਚਾ ਕੀਤਾ ਜਾ ਰਿਹਾ ਹੈ, ਤੁਹਾਡੀਆਂ ਜਿਹੜੇ ਪਹਿਲੇ ਬਿਆਨ ਨੇ ਮੈਂ ਉਹਨਾਂ ਦੇ ਉੱਤੇ ਕੀ ਆਖਿਆ ਜੋ ਤੁਸੀਂ ਕਿਹਾ ਸੀ ਕਿ ਇੱਕ ਪੈਨਸ਼ਨ ਇੱਕ ਐਮਐਲਏ ਭਾਵੇਂ ਉਹ ਪੰਦਰਾਂ ਵਾਰੀ ਹੋਵੇ ਮਿਲੇਗੀ ਇੱਕ, ਖਰਚੇ ਦਾ ਹਵਾਲਾ ਦਿੱਤਾ ਸੀ। ਹੁਣ ਦੱਸੋ ਤੁਸੀਂ ਇਸ਼ਤਿਹਾਰਾਂ ਤੇ ਕਿੰਨਾ ਖਰਚ ਕਰ ਰਹੇ ਹੋ, ਜਹਾਜ਼ ਤੇ ਕਿੰਨਾ ਹੈ, ਕੀ ਇਹ ਫਜ਼ੂਲ ਖਰਚੀ ਨਹੀਂ? ਇਹਨੂੰ ਲੈ ਕੇ ਤੰਜ ਸੁਨੀਲ ਜਾਖੜ ਸਾਹਿਬ ਨੇ ਚੁੱਕਿਆ ਇਹਦੇ ਨਾਲ ਹੀ ਅੱਜ ਅਕਾਲੀ ਦਲ ਦੀ ਵੀ ਕੋਰ ਕਮੇਟੀ ਦੀ ਮੀਟਿੰਗ ਸੀ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਹੈ
ਜੀ। ਜੀ।
ਉਹਨਾਂ ਦਾ ਕਹਿਣਾ ਹੈ ਕਿ ਸ਼੍ਰੀਮਾਨ ਜੀ, ਪੰਜਾਬ ਉਜੜ ਰਿਹਾ ਹੈ ਤੇ ਤੁਸੀਂ ਬਾਹਰਲੇ ਪਾਸੇ ਨੂੰ ਚੱਲੇ ਹੋ। ਜਿਵੇਂ ਉਹ ਕਿਹਾ ਸੀ ਕਿ ਨੀਰੋ ਰੋਮ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ। ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਵੀ ਆ ਤੇਲ ਤੇ ਹੋਰ ਮਾਮਲੇ ਦੇ ਵਿੱਚ, ਤੇ ਤੁਸੀਂ ਡੰਡਾ ਡੋਰਾ ਚੁੱਕ ਕੇ ਚੱਲੇ ਹੋ ਵਿਸਾਖਾਪਟਨਮ। ਉਹਨਾਂ ਨੇ ਵੀ ਇਹਦੇ ਤੇ ਸਵਾਲ ਕਰਤਾ। ਸੋ ਜੇ ਅਸੀਂ ਮੌਕਾ ਦਿੰਦੇ ਹਾਂ, ਸਵਾਲ ਤਾਂ ਹੁੰਦਾ ਹੈ। ਇਹਦਾ ਜਵਾਬ ਤਾਂ ਮੁੱਖ ਮੰਤਰੀ ਸਾਹਿਬ ਖੁਦ ਹੀ ਦੇ ਸਕਦੇ ਆ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ Navjot Singh Sidhu ਦੀ। Navjot Singh Sidhu ਵੱਲੋਂ ਅੱਜ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਈ ਸਵਾਲ ਕੀਤੇ ਗਏ ਨੇ। ਕਹਿੰਦੇ ਮੈਂ ਕਈ ਸਵਾਲ ਕੀਤੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਪਰ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਏਕ ਥੀ ਕਾਂਗਰਸ, ਤੰਜ ਕੱਸਿਆ ਸੀ, ਜਿਹਦੇ ਚੱਲਦੇ Navjot Singh Sidhu ਵੱਲੋਂ ਹੁਣ ਜਵਾਬੀ ਜਵਾਬ ਦਿੱਤਾ ਗਿਆ ਜੀ।
ਇਸ ਤੋਂ ਪਹਿਲਾਂ ਜਵਾਬ ਤਾਂ ਕੌਮੀ ਆਗੂ ਨੇ ਦੇ ਦਿੱਤਾ ਕਿ ਏਕ ਥਾ ਜੋਕਰ, ਮੁੱਖ ਮੰਤਰੀ ਸਾਹਿਬ ਦੀ ਤੁਲਨਾ ਇੱਕ ਜੋਕਰ ਦੇ ਬਰਾਬਰ ਕਰ ਦਿੱਤੀ ਜਿਹੜੇ ਸਰਕਸ ਦੇ ਵਿੱਚ ਹੁੰਦੇ ਨੇ
ਜੀ।
Navjot Singh Sidhu ਇੱਕ ਵੱਡਾ ਚਿਹਰਾ, ਜੇ ਕਲਾਕਾਰ ਭਗਵੰਤ ਮਾਨ ਨੇ ਤਾਂ ਉਹ ਵੀ ਕਿਸੇ ਤੋਂ ਘੱਟ ਨਹੀਂ, ਕਿਉਂਕਿ ਲਾਫਟਰ ਚੈਨਲਾਂ ਦੇ ਉੱਤੇ, ਔਰ Navjot Sidhu ਕੋਲ ਤਾਂ ਅੰਤਰਰਾਸ਼ਟਰੀ ਪ੍ਰਸਿੱਧੀ ਦਾ ਇੱਕ ਵੱਡਾ ਉਹਨਾਂ ਦੇ ਕੋਲ ਤਜਰਬਾ ਹੈ। ਉਹ ਬਹੁ ਭਾਸ਼ਾਈ ਬੋਲ ਸਕਦੇ ਹੈ, ਇੱਕ ਤੋਂ ਵੱਧ ਭਾਸ਼ਾ ਬੋਲ ਸਕਦੇ ਹੈ, ਉਹਨਾਂ ਨੂੰ ਗੱਲ ਕਹਿਣੀ ਆਉਂਦੀ ਹੈ। ਤੇ ਜਿਵੇਂ ਮੁੱਖ ਮੰਤਰੀ ਸੈਲੀਬ੍ਰਿਟੀ ਨੇ ਤੇ Navjot Sidhu ਤਾਂ ਅੰਤਰਰਾਸ਼ਟਰੀ ਪੱਧਰ ਤੇ ਨੇ। ਨਵਜੋਤ ਸਿੰਘ ਸਿੱਧੂ ਨੇ ਸਿੱਧਾ ਨਿਸ਼ਾਨਾ ਸਾਧਿਆ ਭਗਵੰਤ ਮਾਨ ਹੋਰਾਂ ਤੇ। ਉਹ ਕਹਿੰਦੇ ਜੇ ਕਾਂਗਰਸ ਇੰਨੀ ਮਾੜੀ ਸੀ ਤੇ ਤੁਸੀਂ ਤਾਂ ਟਾਈਮ ਲੈਣ ਲਈ ਬਹੁਤ ਤਰਲੋ ਮੱਛੀ ਸੀ। ਤੁਹਾਡੇ ਸਿਆਸੀ ਗੁਰੂ ਨੇ ਜਦੋਂ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਅਨਾਉਂਸਮੈਂਟ ਕੀਤਾ ਕਿ ਉਹ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਬਣ ਸਕਦੇ ਹੈ, ਤਾਂ ਸਭ ਤੋਂ ਪਹਿਲਾਂ ਤੁਹਾਡੇ ਸਿਆਸੀ ਗੁਰੂ ਨੇ ਕੀਤਾ ਸੀ। ਇਹ ਵੀ ਕਾਂਗਰਸ ਆਗੂ ਸਵਾਲ ਚੱਕ ਰਹੇ ਨੇ। ਤੇ ਸਿੱਧੂ ਸਾਹਿਬ ਕਹਿੰਦੇ ਕਿ ਸ਼ਰਮ ਕਰੋ, ਕਾਂਗਰਸ ਪਹਿਲਾਂ ਵੀ ਸੀ, ਹੁਣ ਵੀ ਰਹੂਗੀ ਤੇ ਅੱਗੇ ਵੀ ਰਹੂਗੀ।
ਉਹ ਕਹਿੰਦੇ ਕਿ ਅਸਲ ਦੇ ਵਿੱਚ ਭਗਵੰਤ ਮਾਨ ਦੇ ਵਿੱਚ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। Indian National Development Inclusive Alliance ਤੂੰ ਤੂੰ ਮੈਂ ਮੈਂ ਇਹਨਾਂ ਵਿੱਚ ਚੱਲੀ ਜਾਂਦੀ ਹੈ। ਇੱਕ ਪਾਸੇ ਕਹਿੰਦੇ ਨੇ ਅਸੀਂ ਅਲਾਈਅੰਸ ਕਰਨਾ ਹੈ, ਅਠਾਈ ਪਾਰਟੀਆਂ ਦੀ ਮੀਟਿੰਗ ਦੇ ਵਿੱਚ ਦੋਵੇਂ ਮੁੱਖ ਮੰਤਰੀ ਬੈਠੇ ਹੁੰਦੇ ਨੇ ਉੱਥੇ ਜਾ ਕੇ, ਤੇ ਜੇ ਇੱਕ ਦੂਜੇ ਦੇ ਨਾਲ ਫਿਰ ਥੋੜਾ ਬਹੁਤਾ ਠਰਮਾ ਤਾਂ ਰੱਖਣਾ ਪਊ ਨਾ। ਤੇ ਜੇ ਅਸੀਂ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਖਿੱਲੀ ਉਡਾਈ ਜਾਵਾਂਗੇ, ਇਹ ਸ਼ਾਇਦ ਓਡੀ ਵੱਡੀ ਗੱਲ ਨਾ ਹੋਵੇ। ਪਹਿਲਾਂ ਮਾਹੌਲ ਬਣਾਉਣਾ ਪਊਗਾ ਜੇ ਤੁਸੀਂ ਇਕੱਠੇ ਹੋਣਾ ਹੈ। ਸ਼ਬਦੀ ਜੰਗ ਰੋਕਣੀ ਪਊਗੀ। ਉਹਨਾਂ ਕਿਹਾ ਕਿ ਇਹਨਾਂ ਨੇ ਕਿਹਾ ਸੀ ਇੱਕ ਕਦੇ ਲੋਕ ਛੋਟੀ ਕਹਾਣੀ ਬਣ ਜਾਊਗੀ, ਮਿੰਨੀ ਕਹਾਣੀ ਜਿਹਨੂੰ ਕਹਿੰਦੇ ਆਪਾਂ ਲਘੂ ਕਹਾਣੀ, ਇੱਕ ਸੀ ਕਾਂਗਰਸ। ਤਾਂ ਭਗਵੰਤ ਮਾਨ ਦੇ ਇਸ ਸਵਾਲ ਦੇ ਉੱਤੇ Navjot Singh Sidhu ਨੇ ਕਿਹਾ, ਥੋਥਾ ਚਨਾ ਬਾਜੇ ਘਣਾ, ਸ਼ਰਮ ਕਰੋ ਕਿ ਸਰਕਾਰ ਪਹਿਲਾਂ ਵੀ ਸੀ ਹਮੇਸ਼ਾ ਰਹੇਗੀ। ਉਹਨਾਂ ਚੁਣੌਤੀ ਦਿੱਤੀ, ਜੇ ਰੋਕਦੇ ਹੋ ਤਾਂ ਰੋਕ ਲਵੋ। ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਮਾਨ ਸਾਹਿਬ ਨੂੰ ਘੇਰਿਆ, ਫਿਰ ਟਿਕਾ ਕੇ ਐਨ ਪੁੜੇ ਤੇ ਲਾਈਆਂ ਨੇ। ਕਹਿੰਦੇ ਪੰਜ ਰਾਜਾਂ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਤੇ ਪੰਜ ਕਰੋੜ ਵੋਟਾਂ ਮਿਲੀਆਂ, ਜੋ ਭਾਜਪਾ ਦੇ ਭਾਵੇਂ ਸਰਕਾਰ ਬਣਾ ਗਈ, ਪਰ ਕਾਂਗਰਸ ਕੋਲੇ ਵੋਟ ਪ੍ਰਤੀਸ਼ਤ ਦਸ ਲੱਖ ਜ਼ਿਆਦਾ ਹੈ। ਤੇ ਆਪ ਜੀ ਨੇ ਤਿੰਨ ਸੂਬਿਆਂ ਵਿੱਚ ਚੋਣਾਂ ਲੜੀਆਂ ਤੇ ਤੁਹਾਨੂੰ ਤਾਂ ਅੱਧਾ ਪਰਸੈਂਟ ਵੋਟਾਂ ਵੀ ਨਹੀਂ ਪਈਆਂ। ਤੁਸੀਂ ਗੱਲ ਕਿਹੜੀ ਕਰਦੇ ਹੋ? ਤੁਹਾਡੇ ਪੈਰ ਥੱਲੇ ਬਟੇਰੇ ਆ ਗਏ, ਤੁਸੀਂ ਰੌਲਾ ਪਾਉਂਦੇ ਫਿਰਦੇ ਹੋ। ਤੇ ਭਗਵੰਤ ਮਾਨ ਤੇ ਵਿਪਾਸਨਾ ਕੇਂਦਰ ਵਿਸ਼ਾਖਾਪਟਨਮ ਜਾਣ ਤੇ ਵੀ ਸਾਰੇ ਸਵਾਲ ਚੁੱਕੇ ਜਾ ਰਹੇ ਨੇ।
ਟਰੱਕ ਆਪਰੇਟਰਾਂ ਨੂੰ ਲੈ ਕੇ ਲਗਾਤਾਰ ਹੜਤਾਲ ਕੀਤੀ ਜਾ ਰਹੀ ਤੇ ਅੱਜ ਵੀ ਜਲੰਧਰ ਵਿੱਚ ਹੜਤਾਲ ਕੀਤੀ ਜਾ ਰਹੀ ਸੀ, ਜਿੱਥੇ ਮਾਹੌਲ ਤਣਾਅਪੂਰਨ ਬਣ ਗਿਆ। ਢਿੱਲੋਂ ਸਾਹਿਬ,
ਪੰਜਾਬ ਦੇ ਟਰੱਕ ਆਪਰੇਟਰ ਯੂਨੀਅਨ ਦੇ ਪ੍ਰਧਾਨ ਨੇ ਹੈਪੀ ਸੰਧੂ, ਉਹਨਾਂ ਦਾ ਸਬੰਧ ਵੀ ਜਲੰਧਰ ਦੇ ਨਾਲ ਹੀ ਹੈ। ਇਹਨਾਂ ਵੱਲੋਂ ਰਾਮਾ ਮੰਡੀ ਚੌਕ ਦੇ ਵਿੱਚ ਇੱਕ ਧਰਨਾ ਦਿੱਤਾ ਜਾ ਰਿਹਾ ਸੀ, ਜਿੱਥੇ ਪੁਲਿਸ ਕਰਮਚਾਰੀਆਂ ਨੇ ਆ ਕੇ ਇਹਨਾਂ ਨੂੰ ਰੋਕਣ ਦਾ ਯਤਨ ਕੀਤਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਕਿਸੇ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਹੋਣ ਨਹੀਂ ਦਿੱਤੇ ਜਾਣਗੇ।
ਤੁਸੀਂ ਭਾਰਤ ਦੇ ਸੰਵਿਧਾਨ ਤੋਂ ਉੱਚੇ ਹੋਗੇ? ਜਿਹੜਾ ਭਾਰਤ ਦਾ ਸੰਵਿਧਾਨ ਇਹ ਗੱਲ ਕਹਿੰਦਾ ਹੈ ਕਿ ਮੁਜ਼ਾਹਰਾ ਕਰਨਾ, ਧਰਨੇ ਦੇਣਾ ਲੋਕਤੰਤਰ ਦੇ ਵਿੱਚ ਇਹ ਜਾਇਜ਼ ਹੈ, ਪਰ ਇਹ ਵੀ ਗੱਲ ਠੀਕ ਨਹੀਂ ਕਿ ਰਸਤੇ ਰੋਕ ਕੇ, ਅੱਜ ਕੱਲ੍ਹ ਤੇਜ਼ ਰਫ਼ਤਾਰ ਯੁੱਗ ਹੈ, ਦਿਨ ਵੀ ਛੋਟੇ ਨੇ ਤੇ ਲੋਕ ਬਹੁਤ ਸਾਰੇ ਥਾਵਾਂ ਦੇ ਉੱਤੇ ਉਹਨਾਂ ਨੇ ਸਮਾਜਿਕ ਸਮਾਗਮਾਂ ਵਿੱਚ ਵੀ ਜਾਣਾ ਹੈ, ਮੁਲਾਜ਼ਮਾਂ ਨੇ ਡਿਊਟੀ ਜਾਣਾ ਹੈ। ਧਰਨਾ ਲਾਉਣ ਵੇਲੇ ਥੋੜ੍ਹਾ ਜਿਹਾ ਜਿਹੜੀਆਂ ਜਥੇਬੰਦੀਆਂ ਨੇ ਸਾਰੀਆਂ, ਉਹ ਵੀ ਥੋੜ੍ਹਾ ਜਿਹਾ ਦੇਖ ਲੈਣ ਕਿ ਜਨਤਕ ਕੰਮਾਂ ਨੂੰ ਰੋਕਿਆ ਨਾ ਜਾਵੇ। ਸੋ ਹੈਪੀ ਸੰਧੂ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਮੋਦੀ ਸਰਕਾਰ ਦੇ ਵਿਰੁੱਧ ਬੜੇ ਵੱਡੇ ਪੱਧਰ ਤੇ ਨਾਅਰੇਬਾਜ਼ੀ ਕੀਤੀ ਗਈ। ਉਹ ਕਹਿੰਦੇ, ਪੁਲਿਸ ਇਹ ਕਹਿੰਦੀ ਹੈ ਕਿ ਧਰਨਾ ਕਿਸੇ ਦੀ ਮਨਜ਼ੂਰੀ ਨਾਲ ਨਹੀਂ ਲਾਇਆ ਗਿਆ, ਕਿਸ ਤੋਂ ਅਧਿਕਾਰੀ ਤੋਂ। ਉਹ ਕਹਿੰਦੇ ਧਰਨੇ ਮਨਜ਼ੂਰੀ ਨਾਲ ਨਹੀਂ ਹੁੰਦੇ, ਹੈਪੀ ਸੰਧੂ ਕਹਿੰਦੇ। ਉਹ ਕਹਿੰਦੇ ਕਿ ਟਰੱਕ ਡਰਾਈਵਰ ਆਪਣੀ ਲੜਾਈ ਲੜਨਗੇ, ਡਰਾਈਵਰਾਂ ਕਰਕੇ ਹੀ ਟਰੱਕ ਚੱਲਦੇ ਨੇ, ਪਰਿਵਾਰ ਚੱਲਦੇ ਨੇ ਆਪਰੇਟਰਾਂ ਦੇ। ਜਿਵੇਂ ਕੱਲ੍ਹ ਜਦੋਂ ਅਜੇ ਭੱਲਾ ਜਿਹੜੇ ਕੇਂਦਰੀ ਗ੍ਰਹਿ ਸਕੱਤਰ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਹੈ ਤਾਂ ਉੱਥੇ ਜਿਹੜੇ All India Truck Operator Union ਦੇ ਨੁਮਾਇੰਦੇ ਸੀ, ਉਹਨਾਂ ਨੇ ਵੀ ਕਿਹਾ ਕਿ ਚਾਲਕ ਮਾਲਕ, ਮਾਲਕ ਤੇ ਚਾਲਕ ਦਾ ਨੌ ਮਾਸ ਦਾ ਰਿਸ਼ਤਾ ਹੈ। ਜੇ ਚਾਲਕ ਜਾਂਦੇ ਨੇ, ਚਾਰ ਪੈਸੇ ਕਮਾ ਕੇ ਲਿਆਉਂਦੇ ਆ, ਉਹਦੇ ਨਾਲ ਚਾਲਕ ਦਾ ਘਰ ਵੀ ਚੱਲਦਾ, ਮਾਲਕ ਦਾ ਵੀ ਚੱਲਦਾ। ਉਹਨਾਂ ਨੇ ਕਿਹਾ ਕਿ ਪਰਿਵਾਰ ਚੱਲਦੇ ਨੇ। ਉੱਥੇ ਪੁਲਿਸ ਕਾਫੀ ਪੱਧਰ ਤੇ ਤਾਇਨਾਤ ਕਰਤੀ, ਆਸੇ-ਪਾਸੇ ਜ਼ਿਲ੍ਹਾ ਚੋਂ ਵੀ ਮੰਗਾ ਲਈ। ਉੱਥੇ ਹੀ ਧਰਨੇ ਨੂੰ ਲੈ ਕੇ ਜਾਮ ਦੀ ਸਥਿਤੀ ਬਣ ਗਈ। ਜੇ ਮੈਂ ਪਹਿਲਾਂ ਕਹਿ ਕੇ ਹਟਿਆ, ਫਿਰ ਲੋਕਾਂ ਨੂੰ ਉਹਦਾ ਕਾਫੀ ਖਮਿਆਜਾ ਭੁਗਤਣਾ ਪਿਆ। ਦੱਸ ਦਈਏ ਕਿ ਕੇਂਦਰ ਦੀ ਸਰਕਾਰ ਨੇ ਜਿਹੜਾ ਫੈਸਲਾ ਚੱਕਿਆ ਲਿਆ, ਉਹਦਾ ਖਮਿਆਜਾ ਆਮ ਲੋਕਾਂ ਨੂੰ ਤਾਰਨਾ ਪਿਆ। ਜੋ ਲੋਕ ਕੱਲ੍ਹ ਖੱਜਲ ਖੁਆਰ ਹੋਏ, ਇਹ ਜਿਵੇਂ ਪਹਿਲਾਂ ਖੇਤੀ ਕਾਨੂੰਨਾਂ ਦੇ ਵਿੱਚ ਹੁਣ ਤੇਰਾਂ ਫਰਵਰੀ ਤੋਂ ਕਿਸਾਨ ਫੇਰ ਚੱਲੇ ਨੇ, ਬਹੁਤ ਮੰਦਭਾਗਾ ਹੈ। ਤੁਸੀਂ ਕਿਰਪਾ ਕਰਕੇ ਬਾਏ ਇਸ ਕੰਮ ਦੇ ਉੱਤੇ ਜਿਵੇਂ ਪਹਿਲਾਂ ਗੱਲਬਾਤ ਹੋ ਸਕਦੀ ਸੀ ਵੱਖ-ਵੱਖ ਧਿਰਾਂ ਦੇ ਨਾਲ, ਤੁਸੀਂ ਗੱਲ ਨਹੀਂ ਕੀਤੀ, ਜਿਹਦੇ ਕਰਕੇ ਇਹ ਖਮਿਆਜਾ ਸਰਕਾਰ ਨੂੰ ਹੀ ਭੁਗਤਣਾ ਪੈ ਗਿਆ।
ਜੀ। ਅੰਮ੍ਰਿਤਪਾਲ ਦੇ ਸਾਥੀ ਨੂੰ ਛੇ ਦਿਨ ਦੀ ਪੈਰੋਲ ਮਿਲ ਗਈ, ਇੱਕ ਵੱਡੀ ਰਾਹਤ ਦਿਖਾਈ ਦੇ ਰਹੀ ਹੈ ਢਿੱਲੋਂ ਸਾਹਿਬ।
ਕੁਲਵੰਤ ਸਿੰਘ ਰਾਊਕੇ, ਪਤਾ ਲੱਗਿਆ ਕਿ ਇਹਨਾਂ ਨੂੰ ਛੇ ਦਿਨ ਦੀ ਪੈਰੋਲ ਮਿਲ ਗਈ ਹੈ। ਡੀਐਸਪੀ ਨਿਹਾਲ ਸਿੰਘ ਵਾਲਾ ਨੇ ਮਨਜੀਤ ਸਿੰਘ, ਉਹਨਾਂ ਦੇ ਹਵਾਲੇ ਨਾਲ ਇਹ ਖਬਰ ਛਪੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਪੱਪਲਪ੍ਰੀਤ ਸਿੰਘ, ਦਲਜੀਤ ਸਿੰਘ ਕਲਸੀ, ਹਰਜੀਤ ਸਿੰਘ, ਵਰਿੰਦਰ ਸਿੰਘ ਜੌਹਲ, ਭਗਵੰਤ ਸਿੰਘ ਤੇ ਬਸੰਤ ਸਿੰਘ, ਸੁਰਿੰਦਰਪਾਲ ਸਿੰਘ ਆਦਿ ਇਹ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਲੇਕਿਨ ਇਹਨਾਂ ਚੋਂ ਇਹਨੂੰ ਕੁਲਵੰਤ ਸਿੰਘ ਰਾਊਕੇ ਨੂੰ ਜ਼ਮਾਨਤ ਮਿਲ ਗਈ ਹੈ, ਕਿਉਂਕਿ ਸਾਰਿਆਂ ਦੇ ਉੱਤੇ ਐਨ ਐਸ ਏ ਲੱਗਿਆ ਪਿਆ। ਹੁਣ ਦੇਖਣਾ ਹੋਏਗਾ ਕਿ ਹੋਰ ਕਿਸੇ ਨੂੰ ਇਸ ਤਰ੍ਹਾਂ ਦੀ ਇਹ ਜਿਹੜੀ ਰਾਹਤ ਹੈ ਉਹ ਮਿਲਦੀ ਹੈ ਜਾਂ ਨਹੀਂ ਮਿਲਦੀ, ਪਰ ਛੇ ਦਿਨਾਂ ਦੀ ਜਿਹੜੀ ਪੈਰੋਲ ਹੈ ਉਹ ਕੁਲਵੰਤ ਸਿੰਘ ਰਾਊਕੇ ਸਾਹਿਬ ਨੂੰ ਮਿਲ ਚੁੱਕੀ ਹੈ।
ਜੀ ਢਿੱਲੋਂ ਸਾਹਿਬ, ਭਾਈ ਮਾਝੀ ਵੱਲੋਂ ਕਿਹਾ ਗਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਹਾੜਾ ਉਹ ਪੰਜ ਤਰੀਕ ਨੂੰ ਹੀ ਮਨਾਇਆ ਜਾਵੇ ਜੀ।
ਦਰਬਾਰੇ ਖਾਲਸਾ ਤੇ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ, ਇਹ ਗੱਲ ਉਹਨਾਂ ਨੇ ਕਹੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪੰਜ ਜਨਵਰੀ ਨੂੰ ਹੀ ਮਨਾਇਆ ਜਾਵੇ। ਇੱਕ ਪ੍ਰਵਾਸੀ ਭਾਰਤੀ ਪਾਲ ਸਿੰਘ ਪੁਰੇਵਾਲ, ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਲਿਆਂਦਾ, ਜਿਹੜਾ ਕਿ ਸ਼੍ਰੋਮਣੀ ਕਮੇਟੀ ਸਮੇਤ ਸਾਰਿਆਂ ਨੇ ਲਾਗੂ ਕਰ ਲਿਆ। ਬਾਅਦ ਦੇ ਵਿੱਚ ਪਤਾ ਨਹੀਂ ਕੀ ਭਾਣਾ ਵਾਪਰਿਆ। ਦੋਸ਼ ਤਾਂ ਇਹ ਲੱਗਦੇ ਆ ਕਿ ਕਥਿਤ ਆਰ ਐਸ ਐਸ ਦੇ ਇਸ਼ਾਰੇ ਤੇ ਇਹਨੂੰ ਬੰਦ ਕੀਤਾ ਗਿਆ, ਹਟਾਇਆ ਗਿਆ। ਸਭ ਤੋਂ ਵੱਧ ਇਹ ਰੌਲਾ ਪੈਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ, ਕਿਉਂਕਿ ਇੱਕ ਵਾਰ ਜਿਨ੍ਹਾਂ ਦਿਨਾਂ ਦੇ ਵਿੱਚ ਸ਼ਹੀਦੀ ਸਮਾਗਮ ਚੱਲ ਰਹੇ ਸੀ ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦੇ, ਖਾਸ ਕਰ ਛੋਟੇ ਸਾਹਿਬਜ਼ਾਦਿਆਂ ਦੇ, ਉਹਦੇ ਵਿੱਚ ਆ ਗਿਆ ਇੱਕ ਦਿਨ ਪਹਿਲਾਂ ਵਿਚਾਲੜੇ ਦਿਨ ਜਦੋਂ ਪਾਠ ਹੁੰਦਾ ਹੈ ਫਤਿਹਗੜ੍ਹ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਹਾੜਾ, ਜਨਮ ਦਿਹਾੜੇ ਤੇ ਪ੍ਰਕਾਸ਼ ਦਿਹਾੜੇ ਤੇ ਅਸੀਂ ਖੁਸ਼ੀਆਂ ਮਨਾਉਂਦੇ ਹਾਂ ਤੇ ਇਹ ਜਿਹੜਾ ਸ਼ਹੀਦੀ ਸਮਾਗਮ ਹੈ ਉਹਦੇ ਉੱਤੇ ਅਫਸੋਸ ਪ੍ਰਗਟ ਕੀਤਾ ਜਾਂਦਾ ਹੈ। ਹਰ ਵਿਅਕਤੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਨਾਨਕਸ਼ਾਹੀ ਕੈਲੰਡਰ ਆਇਆ, ਪੱਕਾ ਪੰਜ ਜਨਵਰੀ ਨਿਰਧਾਰਤ ਕਰਤਾ ਤੇ ਭਾਈ ਮਾਝੀ ਹੁਣ ਇਹੀ ਗੱਲ ਕਹਿੰਦੇ ਨੇ ਕਿ ਭੰਬਲ ਭੂਸੇ ਚੋਂ ਬਾਹਰ ਨਿਕਲੋ, ਇਹਨੂੰ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਪੰਜ ਜਨਵਰੀ ਨੂੰ ਹੀ ਮਨਾਇਆ ਜਾਵੇ।
ਜੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।